ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਦਾ ਧੰਨਵਾਦ। ਸਾਰੇ ਨਗਰ ਨੇ ਸਰਬਸੰਮਤੀ ਕੀਤੀ ਹੈ ਜਸਬੀਰ ਸਿੰਘ ਗਿੱਲ ਉਹਨਾਂ ਤੇ, ਔਰ ਬੜੀ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਮੈਂ ਸਾਰੇ ਨਗਰ ਨੂੰ ਬਹੁਤ ਵਧਾਈ ਦਿੰਦਾ ਵਾਂ, ਇਹਦੇ 'ਚ ਸੂਬੇਦਾਰ ਨਰਿੰਦਰ ਸਿੰਘ ਹੋਣਾਂ ਦਾ, ਹਰਜੀਤ ਸਿੰਘ ਹੋਣਾਂ ਦਾ ਔਰ
ਮੈਂ ਤੇ ਸਾਰੇ ਨਗਰ ਦਾ ਬਹੁਤ ਧੰਨਵਾਦ ਕਰਦਾ ਵਾਂ ਤੇ ਖਾਸ ਕਰਕੇ ਆਪਣੇ ਵੀਰ ਜੀ ਨਰਿੰਦਰ ਸਿੰਘ ਜੀ ਸੂਬੇਦਾਰ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮਤਲਬ ਸਰਪੰਚ ਸਰਦਾਰ ਜਸਬੀਰ ਸਿੰਘ ਜੀ ਲਾਡੀ, ਉਹਨਾਂ ਨੂੰ ਸਰਪੰਚ ਬਣਾਇਆ, ਬਾਕੀ ਸਾਰੇ ਮੈਂਬਰ ਬਣਾਇਆ ਕਿ ਆਪਣੇ ਪਿੰਡ ਵਿੱਚ ਇੱਕ ਮਾਹੌਲ ਵਧੀਆ ਸਿਰਜਿਆ, ਜਿਹਦੇ ਵਿੱਚ ਸਰਦਾਰ ਮਨਦੀਪ ਸਿੰਘ ਜੀ ਸਾਡੇ ਹਲਕਾ ਇੰਚਾਰਜ ਕਾਂਗਰਸ, ਉਹਨਾਂ ਦਾ ਵੀ ਬਹੁਤ ਵੱਡਾ ਰੋਲ ਰਿਹਾ, ਜਿਨ੍ਹਾਂ ਨੇ ਇਹ ਪੱਖ ਸਾਡੇ ਬਾਬਾ ਸਾਈਂ ਜੀ, ਸਰਦਾਰ ਗੁਰਜੀਤ ਸਿੰਘ ਜੀ ਚੀਮਾ, ਹਾਂਜੀ, ਆਪਣੇ ਚਾਚਾ ਹਰਪਾਲ ਸਿੰਘ ਜੀ ਹੋਣੀ, ਹੋਰ ਵੀ ਬਾਜਵਾ ਸਾਹਿਬ ਹੋਣੀ ਆ, ਸਾਰਿਆਂ ਨੇ, ਮੇਰੇ ਵੀਰ ਜੀ ਜਸਬੀਰ ਸਿੰਘ ਹੋਣੀ, ਜੋ ਵੀ ਖਲੋਤੇ ਸਾਰੇ, ਸਾਰਿਆਂ ਦਾ ਬਹੁਤ ਧੰਨਵਾਦ ਆ। ਸਰਦਾਰ ਗੁਰਜੀਤ ਸਿੰਘ ਜੀ ਚੀਮਾ ਦਾ ਵੀ, ਬਾਕੀ ਵੀ ਜਿੰਨੇ ਵੀ ਖਲੋਤੇ ਆ, ਇੰਦਰਪ੍ਰੀਤ ਜੀ ਆ, ਆਪਣੇ ਜੌਨ ਆ, ਸਾਰੇ ਧੰਨਵਾਦ ਆ। ਸਾਰੇ ਰੰਗੜ ਦਾ, ਮਤਲਬ ਨਗਰ ਰੰਗੜ ਨੰਗਲ ਦੀ ਸਾਧ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਏਡੀ ਵੱਡੀ ਸੋਚ ਰੱਖ ਕੇ ਤੇ ਅੱਜ ਸਰਪੰਚ ਬਣਾਇਆ ਜੀ। ਬਹੁਤ ਬਹੁਤ ਧੰਨਵਾਦ ਸਾਡਾ ਸਾਰਾ ਸਾਈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਰੰਗੜ ਨੰਗਲ ਦੇ ਨਵ ਨਿਯੁਕਤ ਸਰਪੰਚ ਸਾਹਿਬ ਸਰਦਾਰ ਜਸਬੀਰ ਸਿੰਘ ਲਾਡੀ ਜੀ ਨੂੰ ਵਧਾਈ ਦਿੰਦਾ ਹਾਂ ਔਰ ਪੂਰੀ ਪਿੰਡ ਨੂੰ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਇਹ ਸਾਰੀ ਜਨਤਾ ਨੂੰ ਜੋੜ ਕੇ ਇਹਨਾਂ ਨੂੰ ਸਰਪੰਚ ਸਾਹਿਬ ਬਣਾਇਆ ਹੈ। ਮੈਂ ਸਾਰੇ ਪਿੰਡ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਤਿ ਸ਼੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਿੰਡ ਰੰਗੜ ਨੰਗਲ ਵਾਸਤੇ ਜੋ ਖੁਸ਼ੀ ਦੇ ਪਲ ਹਨ, ਉਹ 5 ਸਾਲ ਬਾਅਦ ਮਿਲੇ ਹਨ ਜੀ। ਪਿਛਲੇ 5 ਸਾਲ ਪਹਿਲਾਂ ਵੀ ਸਰਬਸੰਮਤੀ ਦੇ ਨਾਲ ਮਨਦੀਪ ਸਿੰਘ ਨੂੰ ਸਰਪੰਚ ਬਣਾਇਆ ਸੀ, ਜੋ ਕਿ ਇਸ ਵੇਲੇ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਐਮਐਲਏ ਦੀ ਸੀਟ ਤੇ ਵੀ ਕਾਮਯਾਬ ਨਹੀਂ ਹੋਏ, ਵੱਖਰੀ ਗੱਲ ਹੈ, ਪਰ ਚੜ੍ਹਦੀ ਕਲਾ ਨਾਲ ਕੰਮ ਕਰ ਰਹੇ ਹਨ। ਇਸੇ ਤਰ੍ਹਾਂ ਹੀ ਹੁਣ ਹਰਜੀਤ ਸਿੰਘ ਲਾਡੀ ਨੂੰ ਐਰਕਾਂ ਚੁਣਿਆ ਗਿਆ ਸਰਪੰਚ ਤੇ ਪੂਰੀ ਪੰਚਾਇਤ ਮੈਂਬਰਾਂ ਸਮੇਤ ਬਣੀ ਹੈ। ਸਾਰੇ ਪਿੰਡ ਨੂੰ ਲੱਖ ਲੱਖ ਵਧਾਈਆਂ ਜੀ, ਸਾਰਿਆਂ ਨੇ ਸਹਿਯੋਗ ਕੀਤਾ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਅਸੀਂ ਸਾਰੇ ਪਿੰਡ ਵਾਸੀ ਅੱਜ ਸਾਨੂੰ ਫਖਰ ਆ ਸਾਰੇ ਪਿੰਡ ਦੇ ਉੱਤੇ ਹੀ ਕਿ ਜਿਹੜਾ ਮਾਣ ਵਾਲੀ ਗੱਲ ਵਾ ਕਿ ਪਿਛਲੀ ਵਾਰਾਂ ਵੀ ਸਰਬਸੰਮਤੀ ਕਰਕੇ ਮਨਦੀਪ ਸਿੰਘ ਨੂੰ ਸਰਪੰਚ ਬਣਾਇਆ ਸੀ ਤੇ 5 ਸਾਲ ਪੂਰਾ ਆਨੰਦ ਮਾਣਿਆ, ਪੂਰੀ ਡਿਵੈਲਪਮੈਂਟ ਕੀਤੀ ਆ, ਕਿਸੇ ਗੱਲੋਂ ਘਾਟ ਨਹੀਂ ਆਉਣ ਦਿੱਤੀ। ਤੇ ਆਉਣ ਵਾਲੇ ਸਮੇਂ 'ਚ ਵੀ ਉਸੇ ਲੀਹਾਂ ਤੇ ਚੱਲਦਿਆਂ ਅਸੀਂ ਮਨਦੀਪ ਸਿੰਘ ਨੇ, ਹਰਜੀਤ ਮੇਰੇ ਬੇਟੇ ਨੇ, ਭਾਜੀ ਗੁਰਜੀਤ ਨੇ, ਬਾਜਵਾ ਸਾਹਿਬ ਆ, ਸਾਡੇ ਆ ਪਿੰਡੋਂ ਸਾਹਿਬ ਆ, ਜੌਨ ਆ, ਸਾਰਿਆਂ ਨੇ ਰਲ ਕੇ ਐਤਕਾਂ ਨਾਲ ਫਖਰ ਨਾਲ ਅਸੀਂ ਸਰਪੰਚ ਬਣਾਇਆ। ਸਾਨੂੰ ਮਾਣ ਬੜਾ ਵਾ ਤੇ ਖੁਸ਼ੀ ਵੀ ਬੜੀ ਆ ਤੇ ਆਉਣ ਵਾਲੇ ਸਮੇਂ 'ਚ ਅੱਗੇ ਨਾਲੋਂ ਵੀ ਵੱਧ ਤਰੱਕੀ ਕਰਾਂਗੇ ਤੇ ਆਸ ਕਰਦੇ ਹਾਂ ਵੀ ਅਸੀਂ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਰੱਖ ਕੇ ਪਿੰਡ ਦਾ ਵਿਕਾਸ ਕਰਾਂਗੇ। ਇਹਨਾਂ ਨੂੰ ਵੀ ਕਿਸੇ ਗੱਲੋਂ ਘਾਟ ਨਹੀਂ ਆਉਣ ਦੇਵਾਂਗੇ। ਵੇਲੇ ਕੁਵੇਲੇ ਕਿਸੇ ਵੇਲੇ ਵੀ ਲੋੜ ਹੋਵੇ, ਹਰ ਵੇਲੇ ਹਾਜ਼ਰ ਹੋਵਾਂਗੇ। ਮੈਂ ਬਹੁਤ ਖੁਸ਼ ਹਾਂ, ਪਿੰਡ ਵਾਲਿਆਂ ਵੱਲੋਂ ਵੀ ਬਹੁਤ ਖੁਸ਼ੀ ਹੈ ਸਾਨੂੰ, ਇੰਨਾ ਮਾਣ ਵਾ ਵੀ ਸਾਡੇ ਬਹੁਤ ਜੱਦੋ-ਜਹਿਦ ਨਾਲ ਅਸੀਂ ਸਰਪੰਚ ਬਣਾਇਆ। ਕਈ ਬੰਦੇ ਸ਼ੈਤਾਨੀ ਕਰਦੇ ਸੀ, ਪਰ ਇਹ ਵੇਖੋ ਮਹਾਰਾਜ ਨੇ ਮਿਹਰ ਕੀਤੀ ਆ, ਅਸੀਂ ਉਸ ਦਾ ਬਹੁਤ ਸ਼ੁਕਰ ਕਰਦੇ ਮਹਾਰਾਜ ਦਾ। ਤੇ ਇਹਨਾਂ ਭਾਈ ਨਰਿੰਦਰ ਦਾ, ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਇਹਨਾਂ ਦਾ ਸਾਨੂੰ ਹਮੇਸ਼ਾ ਯਾਦ ਰਹੂ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਇਹਨਾਂ ਦਾ ਪ੍ਰਣ ਕੀਤਾ ਤੇ ਅੱਗੇ ਅੱਗੇ ਵੀ ਇਸੇ ਤਰ੍ਹਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਦਾ ਬਹੁਤ ਦਿਲੋਂ ਦਿਲੋਂ ਧੰਨਵਾਦ ਆ ਕਿ ਜਿਨ੍ਹਾਂ ਨੇ ਸਰਬਸੰਮਤੀ ਨਾਲ ਦਾਸ ਨੂੰ ਮੌਕਾ ਦਿੱਤਾ ਤੇ ਸਰਦਾਰ ਨਰਿੰਦਰ ਸਿੰਘ ਸੂਬੇਦਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਸਰਬਸੰਮਤੀ ਤੇ ਏਕਤਾ ਦੀ ਮੱਦੇਨਜ਼ਰ ਰੱਖਦਿਆਂ ਹੋਇਆਂ ਪਿੰਡ ਦੀ ਇਕੱਤਰਤਾ ਨੂੰ ਬਣਾਈ ਰੱਖਣ ਲਈ ਸਰਬਸੰਮਤੀ ਦਾ ਆਵਾਜ਼ ਉਠਾਈ ਸੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਪਿੰਡ ਰੰਗੜ ਨੰਗਲ ਦੇ ਵਿੱਚ ਦੂਸਰੀ ਵਾਰ ਸਰਬਸੰਮਤੀ ਦੇ ਨਾਲ ਜਿਹੜੇ ਸਰਪੰਚ ਤੇ ਪੂਰੀ ਪੰਚਾਇਤ ਚੁਣੀ ਗਈ ਆ। ਮੈਂ ਇਹਨੂੰ ਤੇ ਬੜੇ ਮਨ ਨੂੰ ਬੜੇ ਫਖਰ ਤੇ ਬੜੀ ਖੁਸ਼ੀ ਦੀ ਗੱਲ ਵਾ, ਕਿਉਂਕਿ ਪਿੰਡ ਰੰਗੜ ਨੰਗਲ ਦੇ ਸਮੂਹ ਨਗਰ ਵਾਸੀਆਂ ਨੇ ਮੈਨੂੰ ਵੀ ਸਰਬਸੰਮਤੀ ਨਾਲ ਚੁਣਿਆ ਸੀ ਤੇ ਫਿਰ ਉਸੇ ਹੀ ਲੀਹ ਨੂੰ ਅੱਗੇ ਵਧਾਉਂਦਿਆਂ ਹੋਇਆਂ ਅਸੀਂ ਦੂਸਰੀ ਵਾਰ ਜਿਹੜੀ ਆ ਪਿੰਡ ਦੀ ਸਮੂਹ ਪੰਚਾਇਤ ਜਿਹੜੀ ਆ ਸਰਬਸੰਮਤੀ ਨਾਲ ਚੁਣੀ ਗਈ ਆ, ਜਿਨ੍ਹਾਂ ਦੇ ਵਿੱਚ ਮੇਰੇ ਵੱਡੇ ਵੀਰ ਸਰਦਾਰ ਨਰਿੰਦਰ ਸਿੰਘ ਜੀ ਸੂਬੇਦਾਰ ਦਾ ਬਹੁਤ ਹੀ ਅਹਿਮ ਰੋਲ ਰਿਹਾ ਵਾ, ਸਾਈਂ ਜੀ ਦਾ ਬਹੁਤ ਰੋਲ ਰਿਹਾ ਵਾ, ਸਰਦਾਰ ਹਰਪਾਲ ਸਿੰਘ ਜੀ ਆ, ਸਰਦਾਰ ਗੁਰਜੀਤ ਸਿੰਘ ਚੀਮਾ ਜੀ ਆ, ਮੇਰੇ ਸਤਿਕਾਰਯੋਗ ਸਾਬਕਾ ਸਰਪੰਚ ਸਰਦਾਰ ਹਰਜੀਤ ਸਿੰਘ, ਸਰਬਜੀਤ ਸਿੰਘ ਸਿੱਧੂ ਜੀ ਦਾ, ਪਰਮਜੀਤ ਸਿੰਘ ਬਾਜਵਾ ਜੀ ਦਾ ਤੇ ਬਹੁਤ ਹੀ ਸਤਿਕਾਰਯੋਗ ਸਮੂਹ ਨਗਰ ਵਾਸੀ ਜਿਨ੍ਹਾਂ ਦੇ ਹੱਥ ਸਾਰਾ ਕੁਝ ਸੀ, ਉਹਨਾਂ ਨੇ ਸਾਰੇ ਭੈਣਾਂ ਭਰਾਵਾਂ ਦਾ ਮਾਣ ਸਤਿਕਾਰ ਵਧਾਉਂਦੇ ਹੋਏ ਪਿੰਡ ਨੂੰ ਤਰੱਕੀ ਦੀ ਲੀਹ ਤੇ ਲਿਆਉਣ ਵਾਸਤੇ ਅੱਜ ਜਿਹੜੀ ਆ ਪਿੰਡ ਦੇ ਵਿੱਚ ਸਰਬਸੰਮਤੀ ਕੀਤੀ ਆ। ਮੈਂ ਸਮੂਹ ਪੰਚਾਇਤ ਨੂੰ ਤੇ ਸਮੂਹ ਰੰਗੜ ਨੰਗਲ ਨੂੰ ਸਾਰਿਆਂ ਨੂੰ ਹੀ ਮੁਬਾਰਕਬਾਦ ਦਿੰਦਾ ਵਾਂ ਕਿ ਜਿਨ੍ਹਾਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਦੇ ਵਿੱਚ ਸਰਬਸੰਮਤੀ ਕਰਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।